ਜੇਕਰ ਤੁਸੀਂ ਵੀ hairfall ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਹੋ, ਕਈਆਂ ਦੇ ਤਾਂ ਗੰਜੇਪਨ ਦੇ ਪੈਚਿਸ ਬਣਨੇ ਸ਼ੁਰੂ ਹੋ ਜਾਂਦੇ ਨੇ, ਚਾਹੇ ਮੇਲ ਹੈ ਚਾਹੇ ਫੀਮੇਲ ਹੈ, ਇਹ ਪ੍ਰੋਬਲਮ ਸਭ ਦੇ ਲਈ ਹੀ ਉਨੀ ਹੀ ਪਰੇਸ਼ਾਨੀ ਵਾਲੀ ਹੁੰਦੀ ਹੈ ਜਿੰਨੀ ਕਿ hairfall ਨੂੰ ਲੈ ਕੇ ਹਰੇਕ ਦੀ ਇੱਕ ਐਕਸਾਈਟਮੈਂਟ ਹੁੰਦੀ ਹੈ ਕਿ ਕੋਈ ਐਸੀ ਚੀਜ਼ ਮਿਲ ਜਾਏ ਜੋ ਅਸੀਂ ਲਗਾਈਏ ਔਰ ਸਾਡੀ hair growth ਹੋ ਜਾਏ ਜਾਂ ਜਿਹੜੇ ਗੰਜੇਪਨ ਦੇ ਪੈਚਿਸ ਬਣ ਰਹੇ ਨੇ ਨਾ, ਇਹ ਦੂਰ ਹੋ ਜਾਣ। ਤਾਂ ਅੱਜ ਮੈਂ ਤੁਹਾਨੂੰ ਬਹੁਤ ਹੀ ਆਸਾਨ ਜਿਹੀ ਹੋਮ ਰੈਮੇਡੀ ਦੱਸਣ ਜਾ ਰਹੀ ਹਾਂ। ਇਸ ਨੂੰ ਸੱਚੇ ਦਿਲੋਂ ਤੁਸੀਂ ਰੈਗੂਲਰ ਕਰਕੇ ਦੇਖ ਲੈਣਾ, ਤੁਹਾਨੂੰ ਰਿਜ਼ਲਟ ਮਿਲੇਗਾ ਹੀ ਮਿਲੇਗਾ, ਕਿਉਂਕਿ ਇਹ ਨੈਚੁਰਲ ਚੀਜ਼ ਜਿਸ ਦੀ ਮੈਂ ਗੱਲ ਕਰਨ ਜਾ ਰਹੀ ਹਾਂ, ਇਹ ਇੰਨੇ ਸਾਰੇ ਗੁਣਾਂ ਦੇ ਨਾਲ ਭਰਪੂਰ ਹੈ, ਜਿਸ ਦੇ ਵਿੱਚ ਪ੍ਰੋਟੀਨ ਵੀ ਹੈ, ਆਇਰਨ ਵੀ ਹੈ, ਐਂਟੀਆਕਸੀਡੈਂਟਸ ਦੇ ਨਾਲ ਭਰਪੂਰ ਨੇ, ਹੋਰ ਵੀ ਅਜਿਹੇ ਤੱਤ ਨੇ ਜੋ hair growth ਨੂੰ ਪ੍ਰਮੋਟ ਕਰਦੇ ਨੇ। ਸੋ ਪਹਿਲਾਂ ਤਾਂ ਦੇਖੋ, ਜਿਹੜਾ ਅੱਜਕੱਲ ਪੋਲਿਊਸ਼ਨ ਬਹੁਤ ਜ਼ਿਆਦਾ ਹੋ ਚੁੱਕਿਆ ਹੈ, ਜਾਂ ਫਿਰ ਅਸੀਂ ਕਹੀਏ ਕਿ ਕਈ ਤਰ੍ਹਾਂ ਦੇ ਅਸੀਂ ਸ਼ੈਂਪੂ ਜਾਂ ਕੰਡੀਸ਼ਨਰ ਵਰਤ ਰਹੇ ਹੁੰਦੇ ਆ, ਕਈ ਵਾਰੀ ਉਹਨਾਂ ਦੇ ਵਿੱਚ ਕੁਝ ਅਜਿਹੇ ਚੀਜ਼ਾਂ ਐਡ ਕੀਤੀਆਂ ਗਈਆਂ ਹੁੰਦੀਆਂ ਜੋ ਸੂਟ ਨਹੀਂ ਕਰਦੀਆਂ। ਹਰੇਕ ਚੀਜ਼ ਹਰੇਕ ਦੇ ਲਈ ਨਹੀਂ ਹੁੰਦੀ ਹੈ। ਪਹਿਲਾਂ ਤਾਂ ਇਹ ਜ਼ਰੂਰ ਸਮਝ ਲਓ, ਜਿਹੜੀਆਂ ਨੈਚੁਰਲ ਚੀਜ਼ਾਂ ਹੁੰਦੀਆਂ ਨੇ ਨਾ, ਸਾਨੂੰ ਕੁਦਰਤ ਨੇ ਦਿੱਤੀਆਂ ਹੋਈਆਂ, ਉਹਨਾਂ ਦਾ ਕਿਸੇ ਨੂੰ ਵੀ ਕਦੇ ਨੁਕਸਾਨ ਨਹੀਂ ਹੁੰਦਾ ਜਦੋਂ ਤੱਕ ਤੁਸੀਂ ਉਹਨੂੰ ਸਹੀ ਢੰਗ ਦੇ ਨਾਲ ਇਸਤੇਮਾਲ ਕਰਦੇ ਹੋ। ਸੋ ਅੱਜ ਇਹ ਵੀਡੀਓ ਜ਼ਰੂਰ ਧਿਆਨ ਨਾਲ ਸੁਣ ਲਓ, ਸਮਝ ਲਓ। ਜ਼ਰੂਰੀ ਨਹੀਂ ਕਿ ਜਿਨ੍ਹਾਂ ਦਾ ਗੰਜੇਪਨ ਵਾਲੀ ਹੀ ਸਥਿਤੀ ਆ ਗਈ ਹੈ, ਅਗਰ ਤੁਸੀਂ ਆਪਣੇ ਆਪ ਨੂੰ ਉੱਥੇ ਤੱਕ ਨਹੀਂ ਪਹੁੰਚਾਉਣਾ ਚਾਹੁੰਦੇ, ਬਸ ਦਿਖਣਾ ਹੀ ਸ਼ੁਰੂ ਹੋ ਗਿਆ ਹੈ ਕਿ ਵਾਲ ਬਹੁਤ ਜ਼ਿਆਦਾ ਝੜ ਰਹੇ ਨੇ ਨਾ, ਤਾਂ ਇਹ ਜੋ ਮੈਂ ਅੱਜ ਤੁਹਾਨੂੰ ਘਰੇਲੂ ਨੁਸਖ਼ਾ ਦੱਸਾਂਗੀ, ਇਸ ਨੂੰ ਅੱਜ ਤੋਂ ਹੀ ਅਪਣਾਉਣਾ ਸ਼ੁਰੂ ਕਰ ਦਿਓ ਤੇ ਚੰਗੇ ਰਿਜ਼ਲਟ ਤੁਹਾਡੇ ਸਾਹਮਣੇ ਹੋਣ ਵਾਲੇ ਨੇ। ਤਾਂ ਉਸ ਦੇ ਲਈ ਤੁਹਾਨੂੰ ਚਾਹੀਦਾ ਕੀ ਹੈ ਜੀ? ਉਸ ਦੇ ਲਈ ਤੁਹਾਨੂੰ ਸਿਰਫ ਇੱਕ ਚੀਜ਼ ਚਾਹੀਦੀ ਹੈ, ਉਹ ਹੈ ਮੇਥੇ। ਜੀ ਹਾਂ, ਮੇਥੀ ਦਾਣਾ ਵੀ ਅਸੀਂ ਕਹਿ ਦਿੰਦੇ ਹਾਂ, ਜਿਸ ਨੂੰ ਮੇਥੇ ਵੀ ਕਹਿੰਦੇ ਆ। ਔਰ ਇਹ ਮੇਥੇ ਤੁਸੀਂ ਕਿਸ ਢੰਗ ਦੇ ਨਾਲ ਲਗਾਣੇ ਨੇ, ਇਹ ਤੁਹਾਨੂੰ ਪਤਾ ਹੋਣਾ ਬਹੁਤ ਜ਼ਰੂਰੀ ਚਾਹੀਦਾ, ਤਾਂ ਕਿ ਉਸ ਤਰੀਕੇ ਨਾਲ ਅਗਰ ਤੁਸੀਂ ਇਸਤੇਮਾਲ ਕਰਦੇ ਹੋ, ਉਸ ਦਾ ਪੂਰੇ ਪੋਸ਼ਕ ਤੱਤ ਤੁਹਾਡੇ hair growth ਨੂੰ ਮਿਲਣਗੇ, ਤੁਹਾਡੇ ਸਕੈਲਪ ਨੂੰ ਮਿਲਣਗੇ, ਹੇਅਰਸ ਦੀ ਰੂਟਸ ਨੂੰ ਮਿਲਣਗੇ, ਤਾਂ ਹੀ ਇਸ ਦੇ ਪੋਜ਼ਿਟਿਵ ਰਿਜ਼ਲਟ ਤੁਸੀਂ ਦੇਖ ਪਾਓਗੇ। ਦੇਖੋ, ਤੁਸੀਂ ਮੁੱਠੀ ਭਰ ਮੇਥੇ ਲੈਣੇ ਹੈ ਤੇ ਰਾਤ ਭਰ ਇਸ ਨੂੰ ਪਾਣੀ ਦੇ ਵਿੱਚ ਭਿਉਂ ਦੇਣਾ ਹੈ। ਇਹ ਓਨਾ ਕੁ ਪਾਣੀ ਲੈਣਾ ਜਿਸ ਵਿੱਚ ਇਹ ਭਿੱਜ ਜਾਣ, ਥੋੜੇ ਫੁੱਲ ਵੀ ਜਾਂਦੇ ਨੇ ਅਗਲੇ ਦਿਨ। ਜੇ ਜ਼ਿਆਦਾ ਪਾਣੀ ਵੀ ਪੈ ਜਾਂਦਾ ਤਾਂ ਵੀ ਘਬਰਾਉਣ ਦੀ ਲੋੜ ਨਹੀਂ ਹੈ। ਔਰ ਇਹ ਜਿਹੜਾ ਐਕਸਟਰਾ ਪਾਣੀ ਹੈ, ਇਹਨੂੰ ਸੁੱਟਣਾ ਨਹੀਂ ਹੈ। ਇਸ ਨੂੰ ਤੁਸੀਂ ਪੀਓਗੇ ਤਾਂ ਤੁਹਾਡੀ ਬਾਡੀ ਨੂੰ ਵੀ ਬਹੁਤ ਸਾਰੇ, ਜੋ Health ਨੂੰ ਬਹੁਤ ਸਾਰੇ ਬੈਨੀਫਿਟਸ ਮੇਥੇ ਦੇ ਪਾਣੀ ਤੋਂ ਮਿਲਦੇ ਨੇ। ਮੈਂ ਕਈ ਵਾਰੀ ਵੀਡੀਓਜ਼ ਮੇਥਿਆਂ ਦੇ ਪਾਣੀ ਨੂੰ ਲੈ ਕੇ ਵੀ ਬਣਾਈ ਹੈ ਕਿ ਕਿੰਨੇ ਜ਼ਿਆਦਾ ਉਪਯੋਗੀ, ਕਿੰਨੇ ਜ਼ਿਆਦਾ ਬੈਨੀਫੀਸ਼ੀਅਲ ਨੇ। ਪਰਸਨਲੀ ਮੈਂ ਖੁਦ ਮੇਥੇ ਭਿਉਂ ਕੇ ਅਗਲੇ ਦਿਨ ਸਵੇਰੇ ਮੇਥਿਆਂ ਦਾ ਪਾਣੀ ਜ਼ਰੂਰ ਪੀਂਦੀ ਹਾਂ। ਬਦਲ ਬਦਲ ਕੇ ਜੋ ਹੈ ਵਾਟਰ ਇਨਫਿਊਜ਼ਨ ਰੈਡੀ ਕਰਕੇ ਤੁਸੀਂ ਪੀ ਸਕਦੇ ਹੋ। ਫਿਲਹਾਲ ਆਪਾਂ ਜਿਹੜੀ ਇਸ ਹੋਮ ਰੈਮੇਡੀ ਦੀ ਗੱਲ ਕਰ ਰਹੇ ਹਾਂ, ਰਾਤ ਭਰ ਜਦੋਂ ਤੁਸੀਂ ਇਹ ਮੁੱਠੀ ਭਰ ਮੇਥੇ ਭਿਉਂ ਕੇ ਰੱਖੋਗੇ, ਅਗਲੇ ਦਿਨ ਇਹ ਥੋੜੇ ਫੁੱਲ ਚੁੱਕੇ ਹੋਣਗੇ। ਇਹਨਾਂ ਨੂੰ ਤੁਸੀਂ ਮਿਕਸੀ ਦੇ ਵਿੱਚ ਚੰਗੀ ਤਰ੍ਹਾਂ ਨਾਲ ਗ੍ਰਾਈਂਡ ਕਰ ਲੈਣਾ ਹੈ। ਇੱਕ ਪੇਸਟ ਇਹਦੀ ਜੋ ਹੈ ਰੈਡੀ ਹੋ ਜਾਏਗੀ। ਇਸ ਪੇਸਟ ਦੇ ਵਿੱਚ ਤੁਸੀਂ ਚਾਹੋ ਤਾਂ ਇਸ ਦੇ ਵਿੱਚ ਵਿਟਾਮਿਨ ਈ ਦਾ ਕੈਪਸੂਲ ਵੀ ਐਡ ਕਰ ਸਕਦੇ ਹੋ, ਨਹੀਂ ਹੈ ਤਾਂ ਵੀ ਕੋਈ ਦਿੱਕਤ ਨਹੀਂ, ਕੱਲੀ ਇਹ ਪੇਸਟ ਹੀ ਆਪਣੇ ਆਪ ਦੇ ਵਿੱਚ ਕਾਫੀ ਹੈ ਤੁਹਾਡੀ Hair Growth ਦੇ ਲਈ। ਗੰਜਾਪਣ ਹੋਣਾ ਸ਼ੁਰੂ ਹੋ ਗਿਆ ਹੈ, ਵਾਲ ਬਹੁਤ ਜ਼ਿਆਦਾ ਜੜ ਤੋਂ ਹੀ ਨਿਕਲਣੇ ਸ਼ੁਰੂ ਹੋ ਗਏ ਨੇ, ਉੱਥੇ ਇਹ ਕੰਮ ਕਰਨ ਦੇ ਲਈ ਕੱਲੀ ਇਹ ਪੇਸਟ ਬਹੁਤ ਜ਼ਿਆਦਾ ਲਾਭਕਾਰੀ ਰਹਿਣ ਵਾਲੀ ਹੈ। ਸੋ ਜਿੱਥੇ ਵੀ ਤੁਹਾਨੂੰ ਲੱਗਦਾ ਹੈ hairfall ਬਹੁਤ ਜ਼ਿਆਦਾ ਹੋ ਗਿਆ ਹੈ, ਪੈਚਸ ਬਣਨੇ ਸ਼ੁਰੂ ਹੋ ਗਏ ਨੇ ਨਾ, ਤਾਂ ਉੱਥੇ ਉੱਥੇ ਤੁਸੀਂ ਇਹ ਪੇਸਟ ਲਗਾ ਲੈਣਾ ਅੱਛੀ ਤਰ੍ਹਾਂ ਨਾਲ ਔਰ ਇਸ ਨੂੰ ਤੁਸੀਂ 30 ਮਿੰਟ ਯਾਨੀ ਅੱਧਾ ਕੁ ਘੰਟਾ ਇਹ ਲਗਾ ਕੇ ਰੱਖਣਾ ਹੈ। ਉਸ ਤੋਂ ਬਾਅਦ ਨਾਰਮਲ ਪਾਣੀ ਨਾਲ ਜਾਂ ਕੋਸੇ ਪਾਣੀ ਦੇ ਨਾਲ, ਤੇਜ਼ ਗਰਮ ਪਾਣੀ ਦੇ ਨਾਲ ਸਿਰ ਕਦੇ ਵੀ ਨਹੀਂ ਧੋਣਾ ਚਾਹੀਦਾ। ਸੋ ਕੋਸੇ ਪਾਣੀ ਦੇ ਨਾਲ ਤੁਸੀਂ ਸਿਰ ਧੋ ਲੈਣਾ ਹੈ ਤੇ ਹਫਤੇ ਦੇ ਵਿੱਚ ਕਿੰਨੀ ਵਾਰ ਲਗਾਉਣਾ ਹੈ ਇਹ ਵੀ ਜ਼ਰੂਰ ਜਾਣ ਲਓ, ਕਿਉਂਕਿ ਰੈਗੂਲਰ ਅਗਰ ਲੱਗੇਗੀ ਇਹ ਪੇਸਟ, ਇਹ ਹੋਮ ਰੈਮੇਡੀ ਤੁਸੀਂ ਅਪਣਾਓਗੇ ਰੈਗੂਲਰ, ਤਾਂ ਹੀ ਇਸ ਦਾ ਤੁਹਾਨੂੰ ਰਿਜ਼ਲਟ ਮਿਲੇਗਾ। ਸੋ ਹਫਤੇ ਵਿੱਚ 2 ਵਾਰ ਤੁਸੀਂ ਇਸ ਨੂੰ ਅਪਲਾਈ ਕਰੋ ਔਰ ਲਗਾਤਾਰ ਲਗਾਉਂਦੇ ਜਾਓ ਬਿਨਾਂ ਕਿਸੇ ਸ਼ੰਕੇ ਦੇ, ਕਿਉਂਕਿ ਕਈ ਵਾਰੀ ਕੀ ਹੁੰਦਾ ਹੈ, 2 ਵਾਰ, 3 ਵਾਰ, 4 ਵਾਰ ਲਗਾ ਕੇ ਕਈ ਕਹਿੰਦੇ ਨੇ ਜੀ ਸਾਨੂੰ ਤਾਂ ਕੋਈ ਫਰਕ ਨਹੀਂ ਪਿਆ। ਦੇਖੋ, ਡਿਪੈਂਡ ਕਰਦਾ ਹੈ ਕਿਸ ਦੀ ਪਰੇਸ਼ਾਨੀ ਕਿੰਨੀ ਜ਼ਿਆਦਾ ਵੱਧ ਚੁੱਕੀ ਹੈ ਜਾਂ ਤੁਹਾਡੀ ਬਾਡੀ ਦੇ ਵਿੱਚ ਕਿੰਨੀ ਜ਼ਿਆਦਾ ਡੈਫੀਸ਼ੀਐਂਸੀ ਚੱਲ ਰਹੀ ਹੈ, ਉਸ ਦੇ ਅਕੋਰਡਿੰਗਲੀ ਹੀ ਇਹ ਹੋਮ ਰੈਮੇਡੀ ਹਰੇਕ ਦੇ ਉੱਪਰ ਅਲੱਗ-ਅਲੱਗ ਤਰ੍ਹਾਂ ਨਾਲ ਅਸਰ ਕਰ ਸਕਦੀ ਹੈ। ਸੋ ਹਫਤੇ ਵਿੱਚ 2 ਵਾਰ ਤੁਸੀਂ ਇਸ ਨੂੰ ਅਗਰ ਲਗਾਉਂਦੇ ਹੋ ਰੈਗੂਲਰ, ਇੱਕ ਮਹੀਨੇ ਵਿੱਚ ਵੈਸੇ ਤੁਹਾਨੂੰ ਫਰਕ ਜ਼ਰੂਰ ਮਿਲੇਗਾ ਹੀ ਮਿਲੇਗਾ। ਔਰ ਇਸ ਦੇ ਨਾਲ ਦੇਖੋ ਇੱਕ ਹੋਰ ਜਿਨ੍ਹਾਂ ਨੂੰ ਦਿੱਕਤ ਰਹਿੰਦੀ ਹੈ ਨਾ, ਸਿੱਕਰੀ ਬਹੁਤ ਜ਼ਿਆਦਾ ਸਿਰ ਦੇ ਵਿੱਚ ਬਣਦੀ ਹੈ ਜਿਨ੍ਹਾਂ ਦੇ, ਕਈਆਂ ਦੇ ਤਾਂ ਇੱਕ ਅਲੱਗ ਜਿਹੀ ਲੇਅਰ ਬਣ ਜਾਂਦੀ ਔਰ ਸਾਫ਼ ਤੌਰ ਤੇ ਦਿਖਦੀ ਹੈ ਔਰ ਕਈਆਂ ਨੂੰ ਬੜੀ ਸ਼ਰਮਿੰਦਗੀ ਵੀ ਫੀਲ ਇਸ dandruff ਕਰਕੇ, ਸਿੱਕਰੀ ਕਰਕੇ ਸਹਿਣੀ ਪੈਂਦੀ ਹੈ। ਸੋ ਇਹ ਉੱਥੇ ਵੀ ਬਹੁਤ ਕਾਰਗਰ ਇਲਾਜ ਤੁਹਾਡੇ ਲਈ ਸਾਬਤ ਹੋਣ ਵਾਲੀ ਹੈ ਤੇ ਰੈਗੂਲਰ ਅਗਰ ਤੁਸੀਂ ਲਗਾਉਂਦੇ ਰਹੋਗੇ ਤਾਂ ਦੇਖੋ ਐਂਟੀਆਕਸੀਡੈਂਟ ਹੋਣ ਕਰਕੇ ਜਿਹੜਾ ਤੁਹਾਡਾ ਸਕੈਲਪ ਹੈ ਜਾਂ ਅਸੀਂ ਜਿਹੜੀਆਂ ਆਪਣੇ ਵਾਲਾਂ ਦੀਆਂ ਜੜ੍ਹਾਂ ਹੁੰਦੀਆਂ ਨੇ ਨਾ, ਉਸ ਨੂੰ ਇਹ ਮਜ਼ਬੂਤ ਕਰਦੀਆਂ ਨੇ। ਕਿਸੇ ਵੀ ਤਰ੍ਹਾਂ ਦੀ ਕੋਈ ਇਨਫੈਕਸ਼ਨ ਅਗਰ ਸਿਰ ਦੇ ਵਿੱਚ ਹੈ, ਉੱਥੋਂ ਵੀ ਤੁਹਾਨੂੰ ਛੁਟਕਾਰਾ ਇਸ ਦੇ ਨਾਲ ਮਿਲਣ ਵਾਲਾ ਹੈ। ਸੋ ਇਸ ਨੂੰ ਰੈਗੂਲਰ ਇਸਤੇਮਾਲ ਕੀਤਾ ਜਾ ਸਕਦਾ ਹੈ, ਮੇਲ ਹੈ, ਫੀਮੇਲ ਹੈ, ਹਰ ਕੋਈ ਇਸ ਨੂੰ ਅਪਲਾਈ ਕਰ ਸਕਦਾ ਹੈ। ਤੇ ਘੱਟ ਉਮਰ, ਜਿਹੜੀ ਉਮਰ ਤੋਂ ਪਹਿਲਾਂ ਜਿਨ੍ਹਾਂ ਦੇ ਗ੍ਰੇ ਹੇਅਰਸ ਹੋਣੇ ਸ਼ੁਰੂ ਹੋ ਗਏ ਨੇ ਨਾ, ਉੱਥੇ ਵੀ ਇਹ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਤੁਹਾਡੇ ਲਈ ਰਹੇਗੀ। ਔਰ ਹਲੇ ਤਾਂ ਸਰਦੀਆਂ ਨੇ, ਚਲੋ ਅੱਗੋਂ ਗਰਮੀਆਂ ਦੇ ਵਿੱਚ ਜੋ ਹੈ ਇਸੇ ਪੇਸਟ ਦੇ ਵਿੱਚ ਅਗਰ ਤੁਸੀਂ ਥੋੜਾ ਦਹੀਂ ਵੀ ਐਡ ਕਰਕੇ ਲਗਾ ਲੈਂਦੇ ਹੋ, ਅੱਧਾ ਘੰਟਾ ਰੱਖਦੇ ਹੋ, ਤਾਂ ਉਸ ਦੇ ਨਾਲ ਵੀ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਮਿਲਣ ਵਾਲਾ ਹੈ। ਸੋ ਜਿਨ੍ਹਾਂ ਦੇ ਵੀ hairfall ਬਹੁਤ ਜ਼ਿਆਦਾ ਹੈ, ਵਾਲ ਪਤਲੇ ਬਹੁਤ ਜ਼ਿਆਦਾ ਹੋ ਚੁੱਕੇ ਨੇ, ਡਲ ਹੇਅਰਸ ਹੋ ਚੁੱਕੇ ਨੇ, ਅਲੱਗ-ਅਲੱਗ ਤਰ੍ਹਾਂ ਦੇ ਮਹਿੰਗੇ ਮਹਿੰਗੇ ਪ੍ਰੋਡਕਟਸ ਯੂਜ਼ ਕਰਕੇ ਦੇਖ ਚੁੱਕੇ ਹੋ। ਅੱਜਕੱਲ ਜਿਵੇਂ ਅਸੀਂ ਗੱਲ ਕਰੀਏ ਨਾ, ਜਿਹੜੀਆਂ ਕੁੜੀਆਂ ਨੇ, ਫੀਮੇਲਸ ਨੇ, ਉਹ ਕਈ ਤਰ੍ਹਾਂ ਦੇ ਕੈਮੀਕਲਸ ਦੇ ਨਾਲ ਕੋਈ ਹੇਅਰ ਸਟ੍ਰੇਟ ਕਰਵਾ ਰਿਹਾ ਹੈ, ਅਲੱਗ-ਅਲੱਗ ਤਰ੍ਹਾਂ ਦੇ ਟ੍ਰੀਟਮੈਂਟ ਆ ਗਏ ਨੇ, ਉਹ ਕਰਵਾਉਂਦੇ ਨੇ ਤੇ ਉਸ ਤੋਂ ਬਾਅਦ ਐਟ the and ਵਾਲ ਬਹੁਤ ਜ਼ਿਆਦਾ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਨੇ। ਤਾਂ ਉਹਨਾਂ ਦੇ ਲਈ ਵੀ ਇਹ ਜਿਹੜਾ ਮੈਂ ਅੱਜ ਘਰੇਲੂ ਨੁਸਖ਼ਾ ਦੱਸਿਆ ਬਹੁਤ ਵਧੀਆ ਰਹਿਣ ਵਾਲਾ ਹੈ। ਤੁਹਾਨੂੰ ਬਹੁਤ ਅੱਛਾ ਪੋਸ਼ਕ ਤੱਤ ਜੋ ਹੈ ਤੁਹਾਡੇ ਹੇਅਰਸ ਨੂੰ ਮਿਲਣ ਵਾਲੇ ਨੇ, ਵਾਲ ਮਜ਼ਬੂਤ ਤੇ ਸਟਰੋਂਗ ਹੋਣ ਵਾਲੇ ਨੇ ਔਰ ਨੈਚੁਰਲ ਇਹਨਾਂ ਦੇ ਵਿੱਚ ਸ਼ਾਈਨ ਤੁਹਾਨੂੰ ਜ਼ਰੂਰ ਨਜ਼ਰ ਆਏਗੀ, ਕਿਉਂਕਿ ਜਿਹੜੇ ਮੇਥੀ ਹੈ ਇਸ ਵਿੱਚ ਅਜਿਹੇ ਤੱਤ ਵੀ ਹੁੰਦੇ ਨੇ ਜੋ ਵਾਲਾਂ ਨੂੰ ਕੰਡੀਸ਼ਨਰ ਕਰਨ ਦਾ ਵੀ ਕੰਮ ਕਰਦੇ ਨੇ। ਸੋ ਜ਼ਰੂਰ ਤੁਸੀਂ ਇਸਤੇਮਾਲ ਕਰਕੇ ਦੇਖੋ। ਬਾਕੀ ਨਾਲ ਨਾਲ ਕੁਝ ਹੋਰ ਗੱਲਾਂ ਜਿਨ੍ਹਾਂ ਦਾ ਤੁਸੀਂ ਧਿਆਨ ਰੱਖਣਾ ਹੈ, ਉਹ ਇਹ ਕਿ ਤੁਹਾਡੀ ਡਾਈਟ ਅੱਛੀ ਹੋਣੀ ਬਹੁਤ ਜ਼ਰੂਰੀ ਹੈ। ਓਮੇਗਾ 3 ਫੈਟੀ ਐਸਿਡ ਵਾਲੇ ਚੀਜ਼ਾਂ ਅਗਰ ਤੁਸੀਂ ਖਾਂਦੇ ਹੋ ਤਾਂ ਉਸ ਦੇ ਨਾਲ ਤੁਹਾਡੇ ਹੇਅਰ ਜੋ ਹੈ ਤੁਹਾਡੀ ਡਾਈਟ ਦੇ ਨਾਲ ਵੀ ਵਧੀਆ ਹੋ ਸਕਦੇ ਨੇ।
ਹੋਮ ਰੈਮੇਡੀ ਇਹ ਇਸਤੇਮਾਲ ਕਰੋ, ਨਾਲ ਨਾਲ ਓਮੇਗਾ 3 ਫੈਟੀ ਐਸਿਡ ਭਰਪੂਰ ਜਿਵੇਂ ਕਿ ਚੀਆ ਸੀਡਸ ਹੈ, ਅਲਸੀ ਦੇ ਬੀਜ ਨੇ, ਇਹ ਚੀਜ਼ਾਂ ਤੁਸੀਂ ਖਾਓ, ਬਦਾਮ ਹੈ, ਅਖਰੋਟ ਹੈ, ਇਹ ਖਾਓ। ਅਗਰ ਤੁਸੀਂ ਐਗ ਖਾ ਲੈਂਦੇ ਹੋ ਤਾਂ ਡੇਲੀ ਇੱਕ ਐਗ ਯੋਕ ਦੇ ਨਾਲ ਤੁਸੀਂ ਖਾ ਸਕਦੇ ਹੋ, ਤੇ ਜਿਹੜਾ ਐਗ ਯੋਕ ਹੁੰਦਾ ਹੈ ਇਸ ਦੇ ਵਿੱਚ ਵੀ ਓਮੇਗਾ 3 ਫੈਟੀ ਐਸਿਡ, ਵਿਟਾਮਿਨ E, ਬਹੁਤ ਅੱਛੇ ਪੋਸ਼ਕ ਤੱਤ ਮਿਲ ਜਾਂਦੇ ਨੇ ਜੋ ਤੁਹਾਡੀ ਓਵਰਆਲ Health ਲਈ ਬਹੁਤ ਅੱਛੇ ਨੇ। ਅਦਰਵਾਈਜ਼ ਆਪਣੀ ਪ੍ਰੋਟੀਨ ਰਿਚ ਡਾਈਟ ਤੇ ਜ਼ਰੂਰ ਫੋਕਸ ਕਰੋ, ਕਿਉਂਕਿ ਜਿਵੇਂ ਜਿਵੇਂ ਹੀ ਸਾਡੀ ਡਾਈਟ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ ਨਾ, ਤੁਹਾਡੀ ਸਕਿਨ, ਤੁਹਾਡੇ ਹੇਅਰ ਸਭ ਤੋਂ ਪਹਿਲਾਂ ਇਸ ਦੇ ਗਵਾਹ ਬਣ ਜਾਂਦੇ ਨੇ। ਵਾਲ ਝੜ ਰਹੇ ਨੇ ਤਾਂ ਮੀਨਸ ਤੁਹਾਡੀ ਡਾਈਟ ਖਰਾਬ ਹੋ ਚੁੱਕੀ ਹੈ, ਤੁਸੀਂ ਹੈਲਦੀ ਖਾਣਾ ਨਹੀਂ ਖਾ ਰਹੇ ਹੋ। ਔਰ ਜਦੋਂ ਤੁਸੀਂ ਆਪਣੀ ਡਾਈਟ ਵੀ ਅੱਛੀ ਰੱਖ ਰਹੇ ਹੋ ਔਰ ਜਿਹੜੀ ਹੋਮ ਰੈਮੇਡੀ ਮੈਂ ਦੱਸੀ ਹੈ ਤੁਸੀਂ ਇਸ ਨੂੰ ਵੀ ਅਪਣਾ ਰਹੇ ਹੋ, ਹੋਰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਇਹ ਵੀ ਤੁਸੀਂ ਜ਼ਰੂਰ ਸਮਝ ਲਓ। ਜਿਹੜੀ ਤੁਹਾਡੀ ਕੰਘੀ ਹੈ, ਕੌਂਬ ਹੈ ਜਾਂ ਹੇਅਰ ਬ੍ਰਸ਼ ਹੈ, ਇਸ ਨੂੰ ਵੀ ਰੈਗੂਲਰ ਜੋ ਹੈ ਵਾਸ਼ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਜਦੋਂ ਅਗਰ ਸਕਿਨ ਦੇ ਸਕੈਲਪ ਤੇ ਕੋਈ ਇਨਫੈਕਸ਼ਨ ਹੈ ਨਾ, ਅਗਰ ਉਸ ਇਨਫੈਕਸ਼ਨ ਕਰਕੇ ਅਗਰ ਤੁਹਾਡੇ ਵਾਲ ਝੜ ਰਹੇ ਨੇ, ਤੁਸੀਂ ਹੋਮ ਰੈਮੇਡੀ ਤਾਂ ਕਰ ਰਹੇ ਹੋ, ਇਸ ਦੇ ਨਾਲ ਸਕਿਨ ਜੋ ਆਪਣਾ ਸਕੈਲਪ ਜੋ ਹੈ ਕਲੀਅਰ ਕਰ ਰਹੇ ਹੋ, ਲੇਕਿਨ ਜਿਹੜਾ ਤੁਹਾਡੀ ਕੰਘੀ ਹੈ, ਕੌਂਬ ਹੈ, ਹੇਅਰ ਬ੍ਰਸ਼ ਹੈ, ਉਸ ਦੇ ਉੱਪਰ ਅਗਰ ਉਹ ਬੈਕਟੀਰੀਆ ਲੱਗਿਆ ਹੋਇਆ ਹੈ, ਫਿਰ ਤੋਂ ਤੁਸੀਂ ਉਹੀ ਯੂਜ਼ ਕਰ ਰਹੇ ਹੋ ਤਾਂ ਫਿਰ ਉਹ ਪ੍ਰੋਬਲਮ ਵਧਣੀ ਸ਼ੁਰੂ ਹੋ ਜਾਏਗੀ। ਸੋ ਇਸ ਲਈ ਹਫਤੇ ਹਫਤੇ ਜੋ ਹੈ ਜ਼ਰੂਰ ਆਪਣੀ ਕੰਘੀ, ਕੌਂਬ, ਹੇਅਰ ਬ੍ਰਸ਼ ਜੋ ਵੀ ਤੁਸੀਂ ਇਸਤੇਮਾਲ ਕਰਦੇ ਹੋ, ਇਸ ਨੂੰ ਰੈਗੂਲਰ ਧੋਇਆ ਵੀ ਕਰੋ ਤਾਂ ਕਿ ਉਹ ਵੀ ਨੀਟ ਐਂਡ ਕਲੀਨ ਰਹੇ। ਦੂਸਰਾ, ਜਿਸ ਸਰ੍ਹਾਣੇ ਤੇ ਤੁਸੀਂ ਸੌਂਦੇ ਹੋ, ਪਿੱਲੋ ਕਵਰ ਹੈ, ਉਸ ਨੂੰ ਵੀ ਰੈਗੂਲਰ ਚੇਂਜ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਉਸ ਤੇ ਸਿਰ ਰੱਖ ਕੇ ਤੁਸੀਂ ਸੌਂਦੇ ਹੋ, ਇਨਫੈਕਸ਼ਨ ਹੈ, ਬੈਕਟੀਰੀਆ ਹੈ ਜਾਂ dandruff ਦੀ ਅਸੀਂ ਗੱਲ ਕਰ ਲਈਏ, ਉਸ ਦੇ ਉੱਪਰ ਝੜਦੀ ਰਹਿੰਦੀ ਹੈ। ਜਿਨ੍ਹਾਂ ਨੂੰ dandruff ਦੀ ਪ੍ਰੋਬਲਮ ਬਹੁਤ ਜ਼ਿਆਦਾ ਹੈ, ਤੇ ਤੁਸੀਂ ਚਾਹੇ ਇਸ ਹੋਮ ਰੈਮੇਡੀ ਦਾ ਇਸਤੇਮਾਲ ਕਰੋ ਜਾਂ ਫਿਰ ਤੁਸੀਂ ਕੁਝ ਹੋਰ ਵੀ ਅਪਲਾਈ ਕਰ ਰਹੇ ਹੋ, ਚਾਹੇ ਕੋਈ ਦਵਾਈ ਅਪਲਾਈ ਕਰ ਰਹੇ ਹੋ ਨਾ, ਡਾਕਟਰ ਤੋਂ ਲੈ ਕੇ ਆਏ ਹੋਏ ਹੋ dandruff ਦੇ ਲਈ, ਉਹ ਵੀ ਤਾਂ ਹੀ ਫਿਰ ਕਈਆਂ ਦੇ ਕੰਮ ਨਹੀਂ ਕਰਦੀ ਕਿ ਤੁਸੀਂ ਆਪਣਾ ਜਿਹੜਾ ਹੈ ਪਿੱਲੋ ਕਵਰ ਚੇਂਜ ਨਹੀਂ ਕਰ ਰਹੇ ਹੋ, ਉਸ ਦੇ ਉੱਪਰ ਬੈਕਟੀਰੀਆ ਔਰ dandruff ਉਸੇ ਤਰ੍ਹਾਂ ਲੱਗੀ ਹੁੰਦੀ ਹੈ, ਉਹ ਫਿਰ ਤੋਂ ਤੁਹਾਡੇ ਸਿਰ ਦੇ ਵਿੱਚ ਚਲੀ ਜਾਂਦੀ ਹੈ। ਸੋ ਇਸ ਲਈ ਤੁਸੀਂ ਇਸ ਹੋਮ ਰੈਮੇਡੀ ਦੇ ਨਾਲ, ਆਪਣੀ ਡਾਈਟ ਦੇ ਨਾਲ ਖੁਦ ਨੂੰ, ਆਪਣੇ ਹੇਅਰਸ ਨੂੰ ਬਹੁਤ ਸਟਰੋਂਗ ਕਰ ਸਕਦੇ ਹੋ ਬਿਨਾਂ ਬਹੁਤ ਮਹਿੰਗੇ ਖਰਚਿਆਂ ਦੇ। ਦੇਖੋ, ਬਹੁਤ ਸਿੰਪਲ ਹੈ, ਕੋਈ ਖਰਚਾ ਨਹੀਂ ਹੈ, ਕਰਕੇ ਦੇਖੋ, ਵਿਸ਼ਵਾਸ ਰੱਖੋ, ਅਸਰ ਜ਼ਰੂਰ ਪਏਗਾ। ਵੀਡੀਓ ਜ਼ਰੂਰ ਲਾਈਕ ਐਂਡ ਸ਼ੇਅਰ ਕਰ ਦਿਓ ਤਾਂ ਕਿ ਹੋਰਾਂ ਤੱਕ ਵੀ ਇਹ ਘਰੇਲੂ ਨੁਸਖ਼ਾ ਜ਼ਰੂਰ ਪਹੁੰਚ ਸਕੇ ਔਰ ਬਹੁਤ ਘੱਟ ਖਰਚੇ ਦੇ ਵਿੱਚ ਹਰ ਕੋਈ ਆਪਣੇ ਵਾਲਾਂ ਨੂੰ ਤੰਦਰੁਸਤ ਬਣਾ ਸਕੇ। ਸੋ ਪੇਜ ਨੂੰ ਫੋਲੋ ਨਹੀਂ ਕੀਤਾ ਹੋਇਆ ਤਾਂ ਫਟਾਫਟ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਕਰ ਲਓ। Instagram ਤੇ ਵੀ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।